ਹਾਂਜੀ ਤਾਂ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਦਾ ਦਿਨ ਦੁਪਹਿਰੇ ਅਸੀਂ ਗਏ ਜੀ ਨਰਸਰੀ ਬੂਟੇ ਲੈਣ ਲਈ। ਅਸੀਂ ਜਾ ਰਹੇ ਹਾਂ ਗੱਡੀ ਦੇ ਵਿੱਚ, ਫੁੱਲ ਇੰਜੋਏ ਕਰ ਰਹੇ ਹਾਂ ਵੀਰ ਸੰਧੂ ਦੇ ਗਾਣੇ ਸੁਣ ਕੇ। ਮੈਂ ਤੇ ਸਿਮਰਨ ਨਾਲ ਹੀ ਸਟੋਰੀਆਂ ਪਾ ਰਹੇ ਹਾਂ, ਨਾਲ ਫੁੱਲ ਇੰਜੋਏ ਕਰ ਰਹੇ ਹਾਂ। ਸੋ ਅਸੀਂ ਪਹੁੰਚਣ ਵਾਲੇ ਹਾਂ, ਨਰਸਰੀ ਪਹੁੰਚ ਗਏ ਹਾਂ ਜੀ। ਹੁਣ ਅਸੀਂ ਪਹੁੰਚ ਗਏ ਹਾਂ ਨਰਸਰੀ ਤੇ ਇੱਥੇ ਅਸੀਂ ਦੇਖ ਰਹੇ ਹਾਂ ਜੀ ਬੂਟੇ, ਵੱਖ-ਵੱਖ ਤਰ੍ਹਾਂ ਦੇ ਬੂਟੇ, ਫਰੂਟਸ ਦੇ, ਹੋਰ ਬਾਕੀ ਬਹੁਤ ਤਰ੍ਹਾਂ ਦੀਆਂ ਇੱਥੇ ਵਰਾਇਟੀਜ਼ ਪਈਆਂ ਸੀ। ਸੋ ਅਸੀਂ ਦੇਖ ਰਹੇ ਸੀ ਕਿਹੜੇ ਬੂਟੇ ਵਧੀਆ ਨੇ, ਕਿਹੜੇ ਅਸੀਂ ਲੈਣੇ ਨੇ। ਸੋ ਅਸੀਂ ਆਲਮੋਸਟ ਫਰੂਟਸ ਵਾਲੇ ਹੀ ਬੂਟੇ ਲਏ। ਸੋ ਅਸੀਂ ਬੂਟੇ ਲੈ ਕੇ ਗੱਡੀ 'ਚ ਰੱਖ ਕੇ ਵਾਪਸ ਆ ਰਹੇ ਸੀ। ਬਹੁਤ ਹੀ ਜ਼ਿਆਦਾ ਐਕਸਾਈਟਡ ਸੀ ਸਿਮਰਨ, ਤਾਂ ਬਹੁਤ ਹੀ ਜ਼ਿਆਦਾ ਐਕਸਾਈਟਡ ਸੀ ਕਿ ਮੈਂ ਅੱਜ ਬੂਟੇ ਲੈ ਕੇ ਆਇਆ। ਸੋ ਸਾਨੂੰ ਜਲਦੀ ਸੀ ਕਿ ਜਲਦੀ ਤੋਂ ਜਲਦੀ ਘਰ ਪਹੁੰਚਿਆ ਜਾਵੇ। ਮੁੜ ਗਏ ਆ ਇੱਥੇ ਮਚਾਕੀ ਨੂੰ, ਪਿੰਡ ਵਾਲੇ ਰਸਤੇ ਪੈ ਚੁੱਕੇ ਆ। ਸੋ ਪਿੱਛੇ ਵਾਰ-ਵਾਰ ਅਸੀਂ ਬੂਟਿਆਂ ਨੂੰ ਵੇਖ ਰਹੇ ਹਾਂ ਪਏ। ਅਸੀਂ ਘੱਟੋ ਘੱਟ 10 ਬੂਟੇ ਖਰੀਦੇ। ਸੋ ਉਹ ਅਸੀਂ ਪਿੱਛੇ ਦੇਖੋ ਮੇਰੇ ਦਰਖਤ ਲੱਗੇ ਪਏ ਗੱਡੀ ਦੇ ਵਿੱਚ। ਲਾਏ ਆਏ ਵੀ ਕਿਸੇ ਨੇ ਦਰਖਤ? ਦੇਖੋ, ਅਸੀਂ ਲਾਏ ਆ ਵੀ ਦਰਖਤ ਗੱਡੀ ਦੇ ਵਿੱਚ। ਸੋ ਵੈਰੀ ਐਕਸਾਈਟਡ, ਘਰੇ ਪਹੁੰਚਣ ਵਾਲੇ ਆ ਬਸ ਅਸੀਂ ਥੋੜ੍ਹੀ ਦੇਰ ਤੱਕ, ਤੇ ਘਰੇ ਜਾ ਕੇ ਲਾਵਾਂਗੇ ਬੂਟੇ। ਸੋ ਆ ਗਏ ਘਰੇ, ਚੱਕ ਲਈਆਂ ਫੌਜਾਂ ਇੱਧਰੋਂ। ਆਹ ਦੇਖੋ, ਨਿਰਗੁਣ ਕਹਿ ਰਹੀ ਹੈ ਇੱਥੇ, "ਮੇਰੀ ਚਾਚੀ ਹੈ, ਮੇਰੀ ਚਾਚੀ ਹੈ।" ਉਹ ਪਿੱਛੋਂ ਵੱਡਾ ਬੋਸ ਵੀ ਕਹਿ ਰਿਹਾ, "ਮੇਰੀ ਚਾਚੀ ਹੈ।" ਹੁਣ ਛੋਟਾ ਬੋਸ ਕਰੂਗਾ ਡਰਾਈਵਿੰਗ। ਇਹ ਡਰਾਈਵਿੰਗ ਕਰਨ ਲਈ ਅੱਗੇ ਬੈਠਿਆ। ਦੇਖੋ ਦੇਖੋ, ਸਾਨੂੰ ਨਹੀਂ ਪਤਾ ਅੱਜ ਇਹਨੇ ਗੱਡੀ ਕਿਹੜੀ ਕੰਧ 'ਚ ਮਾਰਨੀ ਆ। ਦੇਖੋ ਦੇਖੋ, ਸਟੀਅਰਿੰਗ ਕਿਹੜੇ ਕਿਹੜੇ ਪਾਸੇ ਜਾ ਰਿਹਾ, ਕੁਛ ਨਹੀਂ ਪਤਾ। ਪਰ ਬਾਕੀ ਨਾਲ ਸਿੱਖਿਆ ਹੋਇਆ ਬੰਦਾ ਬੈਠਿਆ, ਉਹਨੇ ਸਟੀਅਰਿੰਗ ਸਾਂਭ ਹੀ ਲੈਣਾ। ਦੇਖੋ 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 ਜੀ, ਛੋਟਾ ਡਰਾਈਵਰ, ਇਹਨੂੰ ਇਹ ਨਹੀਂ ਪਤਾ ਵੀ ਗੱਡੀ ਸੱਜੇ ਜਾਣੀ ਹੈ ਕਿ ਖੱਬੇ, ਪਰ ਅੱਜ ਸਾਡੀ ਜਾਨ ਖਤਰੇ 'ਚ ਹੀ ਆ ਜਿਵੇਂ ਗੱਡੀ ਚਲਾ ਰਿਹਾ ਛੋਟਾ ਡਰਾਈਵਰ। ਸੋ ਫਾਈਨਲੀ ਬਸ ਘਰ ਪਹੁੰਚੀਏ ਜਲਦੀ ਤੋਂ ਜਲਦੀ ਤੇ ਅਸੀਂ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕਰੀਏ। ਸੋ ਸਿਮਰਨ ਬਹੁਤ ਹੀ ਜ਼ਿਆਦਾ ਖੁਸ਼ ਨੇ। ਸਿਮਰਨ ਨੇ ਆਪਦੇ ਬਰਥਡੇ 'ਤੇ ਇਹ ਬੂਟੇ ਲਾਉਣ ਦੀ ਸੋਚਿਆ ਸੀ, ਬਟ ਉਹ ਸਬੱਬ ਨਹੀਂ ਬਣ ਸਕਿਆ ਵੀ ਅਸੀਂ ਉਸ ਦਿਨ ਬੂਟੇ ਲਾਈਏ। ਸੋ ਅਸੀਂ ਅੱਜ ਲਾਉਣ ਲੱਗੇ ਆ। ਲਾਉਣੇ ਸੀ ਅਸੀਂ 1 ਜੁਲਾਈ ਨੂੰ, ਲਾ ਰਹੇ ਹਾਂ ਅਸੀਂ 5 ਜੁਲਾਈ ਨੂੰ। ਸੋ ਕੋਈ ਗੱਲ ਨਹੀਂ, ਪਰ ਲਾ ਤਾਂ ਰਹੇ ਹਾਂ ਨਾ। ਸੋ ਅਸੀਂ ਬਹੁਤ ਹੀ ਖੁਸ਼ ਹਾਂ ਕਿ ਅਸੀਂ ਅੱਜ ਬੂਟੇ ਲਾਵਾਂਗੇ ਤੇ ਉਹਨਾਂ ਦੀ ਸੇਵਾ ਕਰਾਂਗੇ।
ਡੇਲੀ ਪਾਣੀ ਦੇਵਾਂਗੇ। ਸੋ ਅਸੀਂ ਪਹੁੰਚ ਗਏ ਹਾਂ ਘਰ। ਉਹ ਦੇਖੋ ਜੈਰੀ ਦੇ ਕਾਰਨਾਮੇ, ਜੈਰੀ ਅੱਗੇ ਪਿੱਛੇ ਅੱਗੇ ਪਿੱਛੇ। ਇੱਕ ਕਾਰਨਾਮਾ ਹੋਰ ਹੋ ਗਿਆ ਇੱਥੇ ਜੀ, ਉਹ ਡਿੱਗ ਗਿਆ ਜੀ ਨਿਰਗੁਣ। ਇੱਥੇ ਮੈਂ ਕਿਹਾ ਫੋਟੋ ਵੀ ਕਰ ਹੀ ਲਵਾਂ। ਸੋ ਕੱਢ ਲਏ ਬੂਟੇ। ਉਹ ਵੇਖੋ, ਜੈਰੀ ਦੇ ਪੈਰ ਨਹੀਂ ਲੱਗਦੇ ਪਏ, ਉਹ ਸਜਾ ਤੇ ਆ ਜੀ ਬੂਟੇ। ਲਓ ਜੀ, ਇੱਕ ਫੇਰ ਵਾਰੀ ਫੋਟੋ ਹੋ ਗਈ ਆ। ਸੋ ਇੱਧਰ ਵੀ ਇੱਕ ਫੋਟੋ ਹੋ ਗਈ ਆ। ਸੋ ਫੋਟੋ ਸੈਸ਼ਨ ਵੀ, ਉਹ ਦੇਖੋ ਜੀ, ਕਹੀ ਲੈ ਕੇ ਆਏ ਜੀ। ਠੀਕ ਹੈ ਜੀ, ਆਓ ਜੀ ਆਓ, ਲਾਈਏ ਬੂਟੇ। ਸੋ ਇੱਧਰ ਵੀ ਫੌਜਾਂ ਰੈਡੀ ਖੜ੍ਹੀਆਂ ਨੇ ਵੀ ਚੱਲੋ ਚਾਚੂ ਚੱਲੋ ਜਲਦੀ। ਦੇਖੋ ਦੇਖੋ, ਸ਼ੇਰ ਚੱਲੇ ਬੂਟੇ ਲੈ ਕੇ ਬਾਹਰ। ਸੋ ਤਾਂ ਹੀ ਕਹਿੰਦੇ ਆ ਵੀ ਖਾਣਾ ਪੀਣਾ ਚਾਹੀਦਾ। ਹੁਣ ਇਹੀ ਸਾਡਾ ਬੱਚਾ ਜੇ ਖਾਂਦਾ ਪੀਂਦਾ ਨਾ ਹੋਵੇ ਤੇ ਕਿੱਥੇ ਬੂਟੇ ਚੁਕਾ ਸਕਦਾ ਸੀ ਇੰਨੇ ਭਾਰੇ। ਦੇਖੋ, ਚੁਕਾ ਕੇ ਉਹ ਰੱਖ ਤੇ। ਆਹ ਛੋਟਾ ਬੌਸ ਤਾਂ ਦੇਖੋ, ਇਹਨੂੰ ਬਸ ਗੱਲਾਂ ਤੋਂ ਹੀ ਵਿਹਲ ਨਹੀਂ। ਚਲੋ ਜੀ, ਚਾਚੂ ਚਾਚੂ, ਚਾਚੀ ਚਾਚੀ, ਬਸ ਇਹਦੇ ਕੋਲ ਦੋ ਕੰਮ ਨੇ, ਬਸ ਇਹਨੇ ਇੰਸਟਰਕਸ਼ਨ ਹੀ ਦੇਣੀ ਆ। ਸੋ ਬੂਟੇ ਰੱਖਤੇ ਆ ਬਾਹਰ, ਹੁਣ ਕੱਢ ਕੇ ਇੱਕ ਇੱਕ ਬੂਟਾ ਲਗਾਇਆ ਜਾਊਗਾ। ਸੋ ਸਭ ਤੋਂ ਪਹਿਲਾਂ ਲਗਾਇਆ ਕਿੰਨੂ ਦਾ ਬੂਟਾ। ਸੋ ਹੁਣ ਦੇਖਿਓ ਅੱਗੇ ਅੱਗੇ ਪ੍ਰੋਸੈਸ ਕੀ ਹੁੰਦਾ ਏ, ਬੂਟਾ ਲੱਗੂਗਾ। ਉਹ ਕੱਢ ਲਿਆ ਇੱਕ ਹੋਰ ਬੂਟਾ। ਇੱਥੇ ਗੱਲਾਂ ਅਸੀਂ ਬਹੁਤ ਕਰ ਰਹੇ ਸੀ, ਪਰ ਉਹ ਦੇਖੋ, ਹੋ ਗਈ ਜੀ ਮੁਹਿੰਮ ਸਟਾਰਟ। ਸੋ ਪਹਿਲਾ ਬੂਟਾ ਲਾਉਣ ਲਈ ਖੱਡਾ ਪੁੱਟਿਆ ਜਾ ਰਿਹਾ ਹੈਗਾ। ਠੀਕ ਹੈ ਜੀ। ਇੱਧਰ ਹੁਣ ਤੁਹਾਨੂੰ ਪਿੱਛੇ ਆਵਾਜ਼ਾਂ ਆ ਰਹੀਆਂ ਹੋਣੀਆਂ। ਇੱਥੇ ਜੈਰੀ ਬੈਠਾ ਹੈਗਾ, ਜੋ ਕਿ ਦੰਦੀਆਂ ਵੱਢ ਰਿਹਾ ਹੱਥ ਤੇ, ਹਾ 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 ਕਰੀ ਜਾਂਦਾ ਹੈਗਾ। ਸੋ ਆਹ ਵੇਖੋ, ਵੀਡੀਓ ਦੇ ਵਿੱਚ ਵੀ ਇੱਥੇ ਹੀ ਫਿਰਦਾ ਇਹ। ਗਰਮੀ ਇਹਨੂੰ ਲੱਗ ਰਹੀ ਸੀ, ਕਦੇ ਬਾਹਰ ਆ ਰਿਹਾ ਸੀ, ਕਦੇ ਏਸੀ ਵਾਲੇ ਕਮਰੇ ਵਿੱਚ ਚਲਾ ਜਾਂਦਾ ਸੀ। ਇਹ ਵੀ ਬਹੁਤ ਤੰਗ ਕਰਦਾ। ਉਹ ਦੇਖੋ ਜੀ, ਬੂਟਾ ਇੱਕ ਲੱਗ ਚੁੱਕਾ। ਸੋ ਹੁਣ ਉਹਦੇ ਤੇ ਮਿੱਟੀ ਪਾਈ ਜਾ ਰਹੀ ਆ। ਸੋ ਸਾਰੇ ਬੂਟੇ ਅਸੀਂ ਇੱਕੋ ਵਾਰੀ ਇਕੱਠੇ ਲਾ ਕੇ ਫਿਰ ਉਹਦੇ ਤੇ ਪਾਣੀ ਪਾ ਤਾ ਸੀ। ਆ ਦੇਖੋ ਜੀ, ਤਿੰਨ ਲਾ ਚੁੱਕੇ ਆ, ਦੋ ਬੂਟੇ, ਦੋ ਲੱਗੇ ਆ ਹਲੇ। ਸੋ ਸਾਰਿਆਂ ਨੂੰ ਅਸੀਂ ਇਕੱਠਿਆਂ ਨੂੰ ਲਗਾ ਕੇ ਇੱਕੋ ਵਾਰੀ ਪਾਣੀ ਪਾ ਤਾ। ਉਹ ਦੇਖੋ ਛੋਟਾ ਬੌਸ, ਇਹ ਕਿਸੇ ਐਕਟੀਵਿਟੀ 'ਚ ਨਹੀਂ ਪਿੱਛੇ ਰਹਿੰਦਾ। ਉਹ ਦੇਖੋ, ਠੀਕ ਹੈ ਜੀ। ਉਹ ਦੇਖੋ, ਦੇਖੋ, ਆ ਗਿਆ, ਆ ਗਿਆ। ਹੁਣ ਇਹਨਾਂ ਨੂੰ ਲੱਗੀ ਹੈ ਜੀ ਪਿਆਸ। ਵਾਰ-ਵਾਰ, ਵਾਰ-ਵਾਰ ਪਿਆਸ ਲੱਗਦੀ ਰਹੀ, ਪਿਆਸ ਲੱਗਦੀ ਰਹੀ, ਪਿਆਸ ਲੱਗਦੀ ਰਹੀ। ਵਾਰ-ਵਾਰ ਪਾਣੀ ਕਿੰਨੇ ਵਾਰ ਨਿਮਰਤ ਨੇ ਲਿਆ ਕੇ ਦਿੱਤਾ, ਕਿੰਨੇ ਵਾਰ ਮੈਂ। ਪਰ ਮੈਂ ਕੰਮ ਹੀ ਮੁਕਾਇਆ, ਮੈਂ ਵੀ ਬੋਤਲ ਹੀ ਲਿਆ ਕੇ ਰੱਖਤੀ, ਪੀਓ ਪਾਣੀ, ਪੀ ਜਾਓ, ਪੀ ਜਾਓ। ਸੋ ਦੇਖੋ, ਹੁਣ ਮੁਆਇਨਾ ਹੋ ਰਿਹਾ ਇੱਥੇ। ਮੈਂ ਆ ਗਈ ਅੰਦਰ, ਬਹੁਤ ਗਰਮੀ ਸੀ ਬਾਹਰ। ਮੈਂ ਕਿਹਾ ਮੈਂ ਜਾ ਕੇ ਥੋੜ੍ਹੀ ਜਿਹੀ ਰੈਸਟ ਕਰਕੇ ਆਉਂਦੀ ਹਾਂ, ਏਸੀ ਦੀ ਹਵਾ ਲੈ ਕੇ ਆਉਂਦੀ ਹਾਂ। ਅੰਦਰ ਜੈਰੀ ਵੀ ਅੰਦਰ ਹੀ ਬੈਠਾ ਸੀ। ਹੁਣ ਆ ਗਏ ਜੀ ਪਿਛਲੇ ਪਾਸੇ ਖੇਤ 'ਚ ਬੂਟੇ ਲਾਉਣ। ਇੱਕ ਬੂਟਾ ਰਹਿ ਗਿਆ ਸੀਗਾ ਜਾਮਣ ਦਾ, ਉਹ ਸੀਗਾ ਪਿੱਛੇ ਲਾ ਲਈਏ। ਆਹ ਦੇਖੋ, ਸਾਰੇ ਫਰੰਟ ਦੇ, ਘਰ ਦੇ ਫਰੰਟ ਦੇ ਬੂਟੇ ਲਗਾ ਲਏ। ਅਸੀਂ ਲਗਾਏ ਟੋਟਲ ਸੱਤ ਬੂਟੇ ਘਰ ਦੇ ਬਾਹਰ।